ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਨੇ, ਕਿੰਨੇ ਕੁ ਮੋਟਰਸਾਈਕਲ ਨੇ, ਕਿੰਨੇ ਵਿਅਕਤੀ ਤੋਂ ਕੀਤੇ ਗਏ ਨੇ?
ਅ, ਥਾਣਾ ਸਿਵਲ ਲਾਈਨ ਤੋਂ ਪਿਛਲੇ ਹਫਤੇ ਇੱਕ ਸ਼ਿਕਾਇਤ ਮਿਲੀ ਸੀ, ਜਿਸ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਮੁਕੱਦਮਾ ਦਰਜ ਕੀਤਾ ਗਿਆ। ਉਹਦੀ ਤਰਜ਼ ਵਿੱਚ ਦੋ ਬੰਦੇ ਫੜੇ ਗਏ ਨੇ, ਅ, ਕਰਨ ਪੁੱਤਰ ਅ, ਕਰਨ ਵਾਸੀ ਅਬਲੋਵਾਲ ਤੇ ਵਿੱਕੀ ਵਾਸੀ ਧਾਮੋ ਮਾਜਰਾ। ਅ, ਜਿਹੜਾ ਚੋਰੀ ਦਾ ਮੋਟਰਸਾਈਕਲ ਸੀ ਉਹ ਰਿਕਵਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਬਾਕੀ ਪੁੱਛ ਪੜਤਾਲ ਵਿੱਚ ਸਾਨੂੰ ਛੇ ਮੋਟਰਸਾਈਕਲ ਹੋਰ ਰਿਕਵਰ ਹੋਏ ਤੇ ਤਿੰਨ ਐਕਟਿਵਾ ਰਿਕਵਰ ਹੋਏ ਨੇ। ਟੋਟਲ ਦਸ ਵਹੀਕਲ ਬਰਾਮਦ ਹੋਏ ਇਹਨਾਂ ਤੋਂ।
ਕਿੱਥੋਂ ਚੋਰੀ ਕਰਦੇ ਸੀਗੇ ਮੋਟਰਸਾਈਕਲ ਸਰ, ਕਿਹੜੇ ਏਰੀਆ ਟਾਰਗੇਟ?
ਇਹ ਪਟਿਆਲਾ ਸ਼ਹਿਰ ਦੇ ਏਰੀਏ ਚੋਂ ਥਾਂ ਥਾਂ ਤੋਂ ਚੋਰੀ ਕੀਤੇ। ਸਾਨੂੰ ਆਸ ਹੈ ਅਸੀਂ ਹੋਰ ਰਿਕਵਰੀ ਕਰਾਂਗੇ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ ਜੀ?
ਹਾਂਜੀ, ਇੱਕ ਜਾਣੇ ਤੇ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ, ਦੂਸਰੇ ਤੇ ਕੋਈ ਨਹੀਂ।
ਕਿਸ ਤਰੀਕੇ ਨਾਲ ਹੋਰ ਕਾਰਵਾਈ ਚੱਲ ਰਹੀ ਸ਼ਹਿਰ 'ਚ, ਜਿਵੇਂ ਚੋਰੀ ਹੋ ਰਹੀ, ਆਪਣੇ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ?
ਅਸੀਂ ਸਮੇਂ-ਸਮੇਂ ਤੇ ਨਾਕਾਬੰਦੀ ਕਰਕੇ, ਪਾਰਕਿੰਗਾਂ ਚੈੱਕ ਕਰਕੇ ਅ, ਮੋਟਰਸਾਈਕਲਾਂ ਦੀ ਭਾਲ 'ਚ ਰਹਿੰਦੇ ਹਾਂ ਤੇ ਅਸੀਂ ਉਸੇ ਅ, ਨਾਲੇ ਇੰਟੈਲੀਜੈਂਸ ਡਿਵੈਲਪ ਕਰਦੇ ਹਾਂ।
ਨਾਕਾਬੰਦੀ ਦੌਰਾਨ ਫੜੇ ਗਏ ਸੀਗੇ?
ਇਹ ਬੰਦੇ ਨਹੀਂ ਇਨਫੋਰਮੇਸ਼ਨ ਡਿਵੈਲਪ।